ਮੈਂ ਤਾਂ ਪਹਿਲਾਂ ਹੀ ਲੇਟ ਹੋ ਗਿਆ ਅੱਜ। ਮਾਲਕ ਵੀ ਬੋਲੂਗਾ, ਛੇਤੀ ਜਾਣਾ ਪਊ। ਚੱਲ ਭੈਣ ਨੂੰ ਪੁੱਛਦਾ ਰੋਟੀ ਬਣਾਤੀ?
ਅੱਜ ਤਾਂ ਮੈਂ ਰੋਟੀ ਤੋਂ ਵੀ ਲੇਟ ਹੋ ਗਈ, ਵੀਰੇ ਨੇ ਵੀ ਜਾਣਾ ਹੋਊਗਾ। ਚਾਚੀ ਵੀ ਨਾ ਆਵੇ ਕਿਤੇ, ਦੋ ਪਰੌਂਠੇ ਬਣਾ ਦਾਂ ਵੀਰੇ ਦੇ।
ਦੀਪ, ਤੈਂ ਬਣਾਤੀ ਰੋਟੀ?
ਹਾਂ ਵੀਰੇ। ਹਾਂ ਵੀਰੇ, ਬਸ ਬਣਾਈ ਜਾਂਦੀ।
ਭੈਣੇ ਛੇਤੀ ਕਰ, ਤੈਨੂੰ ਪਤਾ ਮਸਾਂ ਤਾਂ ਕੰਮ ਮਿਲਿਆ, ਉਹ ਮਾਲਕ ਵੀ ਕੱਬਾ ਹੀ ਆ।
ਨਾ ਨਾ ਵੀਰੇ, ਬਸ ਕੋਈ ਨਾ।
ਤੂੰ ਭੈਣ ਬਣ ਕੇ ਜਲਦੀ ਕਰ, ਮੈਂ ਉਹਨੇ ਕੱਪੜਾ ਮਾਰ ਲਾ ਮੋਟਰਸਾਈਕਲ ਤੇ। ਮੈਂ ਪਹਿਲਾਂ ਹੀ ਲੇਟ ਹੋ ਗਿਆ।
ਕੋਈ ਨਾ ਵੀਰੇ, ਕੋਈ
ਲੈ ਮੈਂ ਤਾਂ ਹੋ ਗਈ ਵਧੀਆ ਨਹਾ ਨੂੰ ਕੇ ਤਿਆਰ ਤੜਕੇ ਤੜਕੇ। ਆਹ ਤਾਂ ਸੂਟ ਮੇਰਾ ਬਾਹਲਾ ਸੋਹਣਾ ਸਿਉਂਤਾ, ਰੰਗ ਵੀ ਬਾਹਲਾ ਸੋਹਣਾ, ਬਾਈ ਦੇ ਮੁੰਡੇ ਦੇ ਵਿਆਹ 'ਚ ਪਾਉਂਗੀ, ਵੀਡੀਓ ਰੀਲ 'ਚ ਬਾਹਲਾ ਸੋਹਣਾ ਆਊਗਾ। ਸਾਂਭਾ ਇਹਨੂੰ ਵੀ ਇੱਥੇ ਕਿਤੇ ਊਂ ਨਾ ਕੋਈ ਢਿੱਡੀ ਚੂਹਾ ਟੁੱਕ ਦੇ। ਚੱਲ ਫੇਰ ਹੀ ਸਾਂਭੂ ਉਹਨੂੰ, ਦੇਖਾਂ ਕੁੜੀ ਜੀ ਨੂੰ ਕੁਛ ਕਰਦੀ ਆ ਕਿ ਨਾ, ਕੋਈ ਖਿੱਜਲ ਜਲਦ ਕਰੀ ਜਾਂਦੀ ਆ ਇਹ। ਆ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇੱਥੇ ਹੀ ਬੈਠੀ ਹੋਣੀ ਡੁੰਨ ਵੱਟਾ ਬਣੀ। ਨਾ ਤੈਨੂੰ ਐ ਨਹੀਂ ਪਤਾ ਮੇਰੇ ਏਸੀ ਵਾਲੇ ਕਮਰੇ ਦੀ ਨਾਲ ਤਾਂ ਸਫਾਈ ਕਰਨ ਵਾਲੀ ਆ, ਨਾਲੇ ਮੈਂ ਕਿੱਥੋਂ ਖਾਣੀਆਂ ਠੰਡੀਆਂ ਰੋਟੀਆਂ, ਤੜਕੀ ਲੱਗ ਜੂਗੀ ਥੱਪਣ।
ਨਾ। ਚਾਚੀ, ਵੀਰੇ ਨੇ ਕੰਮ ਤੇ ਜਾਣਾ ਸੀਗਾ ਜੀ।
ਫੇਰ ਜੇ ਵੀਰੇ ਨੇ ਕੰਮ ਤੇ ਜਾਣਾ ਸੀ, ਦੱਸ ਅੱਗੇ ਤਾਂ ਤੁਸੀਂ ਤੜਕੇ ਪਰੌਂਠੇ ਹੀ ਖਾਂਦੇ ਸੀ ਨਾ, ਲਾਗੇ ਸਾਨੂੰ ਰੋਡੇ, ਆਪ ਤਾਂ ਮਰ ਗਏ ਤੇ ਸਾਨੂੰ ਲਾਵੇ ਦੱਦ ਇਹਨਾਂ ਨੂੰ। ਜਾ ਉੱਠ ਖੜ ਹੁਣ, ਇੱਥੇ ਬੈਠੀ ਰਹੂਗੀ।
ਹਾਂਜੀ, ਉੱਠਦੀ ਹਾਂ।
ਉੱਠਦੀ ਆ, ਬੋਲਦੀ ਤਾਂ ਦੇਖ ਕੇ ਮੈਂ ਆ ਜਿਵੇਂ ਬਿਮਾਰ ਹੁੰਦੀ ਆ, ਬੋਲ ਚ ਵੀ ਨੀ ਬਰਕਤ ਹੈਗੀ ਕਲਹਿਣੀ ਦੇ। ਤੇ ਚੱਕ ਬਾਕਰ ਕਮਰਾ ਸਾਫ਼ ਕਰ ਦੇ ਪਹਿਲਾਂ, ਨਾਲੇ ਮੈਂ ਤੱਤੀ ਰੋਟੀ ਖਾਊਂਗੀ। ਲਾ ਦੇਖ ਲਾ, ਘਰ ਦਾ ਹੀ ਰਾਜ ਬਣਾ ਰੱਖਿਆ। ਮੁੰਡਾ ਮੇਰੀ ਗੱਲ ਸੁਣ ਲਾ, ਮੋਟਰਸਾਈਕਲ ਤੇ ਨਾ ਹੱਥ ਲਾਈ, ਜਾ ਹੀ ਵਗ ਜਾ ਭਾਈ ਬੱਸ ਬੁੱਸ ਤੇ।
ਚਾਚੀ ਮੈਂ ਲੇਟ ਹੋ ਗਿਆ ਸੀਗਾ, ਮੈਂ ਅੱਗੇ ਕਿੰਨਾ ਕੁ ਲੈ ਕੇ ਜਾਣਾ, ਅੱਗੇ ਬੱਸ ਤੇ ਜਾਨਾ ਗਾ।
ਫੇਰ ਜੇ ਲੇਟ ਹੋ ਗਿਆ, ਟਾਈਮ ਨਾਲ ਉੱਠ ਖੜਾ ਕਰ ਭਾਈ। ਉੱਠਦੇ ਤਾਂ ਉਦੋਂ ਜਦੋਂ ਗੋਡੇ ਗੋਡੇ ਦਿਨ ਚੜ ਜਾਂਦਾ ਆ, ਜੁੱਲੀਆਂ ਵੀ ਤੁਹਾਡੀਆਂ ਮਗਰੋਂ ਇਕੱਠੀਆਂ ਕਰਨੀਆਂ ਪੈਂਦੀਆਂ ਨੇ।
ਚਾਚੀ ਉਹ ਪੈਸੇ ਕੱਟ ਲੂਗਾ ਮਾਲਕ ਮੇਰੇ ਜੇ ਮੈਂ ਲੇਟ ਹੋ ਗਿਆ ਚਾਚੀ।
ਕੋਈ ਨੀ ਕੱਟੀ ਜਾਵੇ ਪੈਸੇ, ਨਾਲੇ ਮੇਰੇ ਪੁੱਤ ਦਾ ਮੋਟਰਸਾਈਕਲ ਆ, ਉਹਨੂੰ ਤਾਂ ਬਾਹਲੇ ਸ਼ੌਂਕ ਨਾਲ ਲਿਆ ਸੀ, ਆਉਂਦੇ ਨੂੰ ਜਮਾ ਕਬਾੜ ਬਣਾ ਦੋਗੇ। ਤੇ ਕੋਈ ਲੋੜ ਨਹੀਂ ਹੈਗੀ ਭਾਈ, ਜਾ ਵਗ ਜਾ ਆਪਦਾ ਤੁਰ ਕੇ।
ਚਾਚੀ ਲੈ ਜਾਣ ਦੇ ਅੱਜ ਦਾ ਤਾਂ ਨਹੀਂ, ਮੈਂ ਅੱਗੇ ਤੋਂ ਨਹੀਂ ਲੈ ਕੇ ਜਾਂਦਾ।
ਨਾ ਨਾ, ਅੱਜ ਉੱਜ ਦਾ ਦਿਨ ਕੋਈ ਨੀ, ਗਿੱਜੇ ਗਿੱਜੇ ਫਿਰ ਰੋਜ਼ ਭਾਲੇਂਗਾ ਤੂੰ, ਇੰਨਾ ਨੀ ਸਾਥੋਂ ਚਮਲਾਇਆ ਜਾਂਦਾ ਹੈਗਾ।
ਰੋਟੀ ਲੈ ਜਾ।
ਲੈ ਜਾ ਰੋਟੀ, ਲੱਗ ਜਾਂਦੇ ਆ ਨਾ ਤੜਕੀ ਭੋਖੜਾ। ਦੋਨੇ ਭੈਣ ਭਾਈ ਇੱਥੇ ਸਾਨੂੰ ਲਾਗੇ ਦੱਦ ਮਾਰੀ ਜਾਓ ਇਹਨਾਂ ਨਾਲ ਸਾਰਾ ਦਿਨ ਮਗਜਾਲੀ, ਕੰਮ ਦੇ ਨੀ ਕਾਰ ਦੇ ਨੀ ਹੈਗੇ, ਸਾਰਾ ਦਿਨ ਅੰਨ ਖਾਣ ਨੂੰ ਵਿਹਲੇ। ਓਹੋ, ਐਂ ਤਾਂ ਇਹ ਜੈ ਵੱਡੇ ਦੇ ਘਰ ਠੰਗਲ ਕਰ ਦੇਣਗੇ।
ਕੀ ਹੋ ਗਿਆ?
ਹੋਣਾ ਕੀ ਸੀ, ਆ ਜਿਹੜੇ ਲੱਗੇ ਨੇ ਰੋਡੇ, ਸਾਰਾ ਦਿਨ ਮਗਜ ਖਪਾਈ ਕਰਾਉਂਦੇ ਨੇ। ਆ ਮੁੰਡਾ ਜਿਹਾ ਹੁਣ ਮੋਟਰਸਾਈਕਲ ਲਿਆਂਦਾ ਸੀ ਕੰਮ ਤੇ, ਮਾਂ ਬਾਪ ਇੱਥੇ ਖੜਾ ਦੇ ਚੁੱਪ ਕਰਕੇ, ਮੇਰੇ ਪੁੱਤ ਦਾ ਮੋਟਰਸਾਈਕਲ ਆ, ਆਉਂਦੇ ਨੂੰ ਤੋੜ ਮਰੋੜ ਕੇ ਰੱਖ ਦੋਗੇ ਪਰੇ।
ਪਿਆਰ ਨਾਲ ਸਮਝਾ ਦਿਆ ਕਰ, ਬਾਹਲਾ ਤੱਤਾ ਨਾ ਕਰ।
ਲੈ ਆ ਕੇ ਪਿਆਰ ਨਾਲ ਸਮਝਾਇਆ ਕਰ, ਇਹ ਪਿਆਰ ਨਾਲ ਸਮਝਣ ਵਾਲੀਆਂ ਲਾਦਾਂ ਨੇਗੀਆਂ, ਇਹ ਤਾਂ ਸਿਰ ਚ ਗਲੀਆਂ ਕਰ ਦੇਣਗੇ।
ਸਮਝਣ ਵਾਲੇ ਤਾਂ ਨਹੀਂ, ਚੱਲ ਫੇਰ ਵੀ ਮੈਨੂੰ ਤਾਂ ਹੁਣ ਕਹਿਆ ਨਹੀਂ ਜਾਂਦਾ, ਮੈਥੋਂ ਤੂੰ ਹੀ ਪਿਆਰ ਨਾਲ ਕਹਿ ਦਿਆ।
ਇੱਥੋਂ ਨਹੀਂ ਕਿਹਾ ਜਾਂਦਾ, ਕੋਈ ਨੀ ਮੈਂ ਆਪੀ ਨਿਪਟ ਲੂੰਗੀ, ਤੂੰ ਨਹੀਂ ਹੈਗਾ ਕਿਸੇ ਜੋਗਾ। ਆ ਕੁੜੀ ਜੀ ਤਾਂ ਕਹਿ ਕੇ ਕੰਮ ਕਰਾ ਲਓ ਤਾਂ ਕਰਾ ਲਓ, ਨਹੀਂ ਤਾਂ ਉੱਥੇ ਹੀ ਡੁੰਨ ਵੱਟਾ ਬਣ ਕੇ ਬੈਠੀ ਰਹੂਗੀ। ਆ ਚੰਗਾ ਮੈਂ ਦੇਖ ਲਾਂ ਉਹਨੂੰ ਵੀ ਕੀ ਕਰਦੀ ਐ, ਇਹ ਵੀ ਇੱਥੇ ਹੀ ਬੈਠੀ ਰਹਿੰਦੀ ਹੈਗੀ।
ਦੇਖ। ਕੀ ਕਰਾਂ ਮੈਂ, ਜੇ ਇਹਨੂੰ ਕੁਛ ਕਹਿਣਾ ਇਹ ਮਗਰ ਪੈਂਦੀ ਐ, ਜੇ ਜਵਾਕਾਂ ਨੂੰ ਕਹਿਣਾ ਤਾਂ ਲੋਕਾਂ ਦੀ ਸ਼ਰਮ ਮਾਰਦੀ ਐ। ਮੈਂ ਜਾਵਾਂ ਕਿੱਧਰ ਨੂੰ ਹੁਣ?
ਨਹੀਂ ਮੈਂ ਮਰ ਜਾ, ਦੋਨਾਂ ਭੈਣ ਭਾਈਆਂ ਨੂੰ ਆਪਦੇ ਢਿੱਡ ਦੀ ਆ, ਉਹਨੂੰ ਤਾਂ ਨਾਲ ਫੜਾਤੀ, ਆਪ ਲੱਗੀ ਛੇਤੀ ਝੁਲਸਣ। ਨਾ ਤੈਨੂੰ ਐ ਨਹੀਂ ਪਤਾ ਉਹ ਕੱਪੜੇ ਧੋਣ ਵਾਲੇ ਪਏ ਨੇ, ਲਾ ਲਾ, ਉਹ ਤਾਂ ਸਿੱਟੀ ਜਾਂਦੇ ਹੋਗੇ। ਲੈ ਹੁਣ ਕਿਹੜਾ ਬੋਲ ਪੂ ਛੇਤੀ ਕੋਈ, ਹਾਂ ਨਾ ਉਹਦਾ ਦੇ ਦੂਗੀ ਜਵਾਬ ਇਹ।
ਚਾਚੀ
ਤੂੰ ਬੋਲ ਪਾ।
ਕ- ਕਰਦੀ ਆ ਚਾਚੀ ਕੰਮ ਕਰ।
ਕਰਦੀ ਆ ਕੰਮ, ਨਾ ਤਵੇ ਤੇ ਰੋਟੀ ਮੱਚੀ ਜਾਂਦੀ ਆ, ਆਏ ਅੰਨ ਪਾਣੀ ਖਰਾਬ ਕਰਦੇ ਆ। ਨਾ ਕਣਕ ਤੇਰਾ ਪਿਓ ਦੇ ਕੇ ਜਾਂਦਾ ਇੱਥੇ, ਲੱਗ ਜੂਗੀ ਜਲਕਣ। ਚੱਲ ਕਰ ਕੰਮ।
ਲੈ, ਘਰੇ ਨਵੀਂ ਮਸ਼ੀਨ ਪਈ ਆ। ਚਾਚੀ ਸਾਨੂੰ ਦੋਨੇ ਭੈਣ ਭਰਾਵਾਂ ਨੂੰ ਕਿਸੇ ਚੀਜ਼ ਨੂੰ ਕੋਈ ਹੱਥ ਨਹੀਂ ਲਾਉਣ ਦਿੰਦੀ। ਕੀ ਰੱਬਾ, ਤੈਨੂੰ ਐਡੀ ਕੀ ਕਾਹਲੀ ਹੋਈ ਸੀ ਮੇਰੇ ਮਾਪਿਆਂ ਨੂੰ ਲੈ ਕੇ ਜਾਣ ਦੀ? ਸਾਨੂੰ ਦੋਨੇ ਭੈਣ ਭਰਾਵਾਂ ਨੂੰ ਇੱਥੇ ਰੁਲਦੇ ਛੱਡਤਾ ਉਹਨਾਂ ਨੇ। ਸਾਨੂੰ ਵੀ ਲੈ ਜਾਂਦਾ ਤੂੰ ਨਾਲ ਹੀ।
ਜਵਾਕਾਂ ਨੂੰ ਐਵੇਂ ਨਾ ਘੂਰੀ, ਤੇ ਲੈ ਚੱਲਾਂਗੇ।
ਨਾ ਉੱਥੇ ਲੈ ਜਾਏ ਬਿਨਾਂ ਦੱਸ ਕੀ ਗੱਡਾ ਖੜਾ ਇਹਨਾਂ ਨੂੰ।
ਉਹ ਚੱਲ ਇੱਥੇ ਇਕੱਲੇ ਨੇਗੇ, ਇੱਥੇ ਲੋਕ ਲੱਜੋ ਤਾਂ ਲੈ ਕੇ ਜਾਣੇ ਪੈਣਗੇ।
ਹੂੰ ਹੂੰ ਕਿੰਨੀ ਮੁਸ਼ਕ ਮਾਰਦੀ ਆ, ਇੱਥੇ ਲਿਆਇਆ ਮੈਨੂੰ, ਮੇਰੇ ਤਾਂ ਮਿੱਟੀ ਚੋਂ ਹੀ ਹੱਥ ਪੈਰ ਖਰਾਬ ਹੋ ਜਾਂਦੇ ਆ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਲੈ ਕਿਉਂ ਭਾਈ ਰੋਣ ਨੂੰ ਸੁੱਖੀ ਸਾਂਦੀ ਕੀ ਹੋਇਆਗਾ? ਸਾਰੇ ਠੀਕ ਠਾਕ ਆ, ਵਧੀਆ। ਨਾਲ ਇੱਕ ਦਿਨ ਸਭ ਨੇ ਉੱਥੇ ਹੀ ਜਾਣਾਗਾ।
ਚੱਲ ਜੱਸੀ, ਇੰਨਾ ਝੜਕ ਕੋਈ ਨਾ। ਚੱਲ ਤੁਸੀਂ ਭੈਣ ਭਾਈ ਸਾਡੇ ਕੋਲੇ ਚੱਲੋ, ਅਸੀਂ ਵੀ ਤੁਹਾਡੇ ਮਾਂ ਪਿਓ ਵਰਗੇ ਆਂਗੇ। ਚਲੋ ਹੋਵੋ ਤਿਆਰ ਮੇਰਾ ਸਿਰ।
ਅੰਮੀ ਜੀ।
ਹਾਂ ਪੁੱਤ।
ਰੋਟੀ ਬਣ ਗਈ?
ਹਾਂ ਪੁੱਤ, ਬਣ ਗਈ।
ਅੱਛਾ, ਮੈਂ ਕਹਿੰਦੀ ਸੀ ਮੰਮੀ, ਜਿਹੜੀ ਆਪਣੀ ਆ ਬੈਂਗਣੀ ਪਈ ਆ, ਆਪਣੇ ਤਾਂ ਕੋਈ ਖਾਂਦਾ ਨਹੀਂ ਹੈਗਾ।
ਹਾਂ। ਹਾਂ।
ਜੇ ਆਪਾਂ ਉਧਰ ਜੱਸੀ ਦੀਦੀ ਕੇ ਘਰੇ ਦੇ ਆਈਏ।
ਦੇ ਆ ਪੁੱਤ।
ਹੋਰ ਨਾਲੇ ਮੈਂ ਐ ਕਰੂੰਗੀ ਨਾ, ਦੀਪ ਦਾ ਪਤਾ ਲਿਆਉਂ ਵਿਚਾਰੀ ਦਾ, ਪਤਾ ਨਹੀਂ ਕਿਵੇਂ ਬੈਠੀ ਹੋਊਗੀ ਹੈ।
ਹੂੰ। ਜਾ ਆ ਪੁੱਤ।
ਹਾਂ।
ਠੀਕ।
ਚੱਲ ਮੈਂ ਥੋੜਾ ਜਿਹਾ ਟਾਈਮ ਹੀ ਲਾ ਕੇ ਆਉਂਗੀ, ਦਸ ਪੰਦਰਾਂ ਮਿੰਟ ਉਹਦੀ ਮੈਂ ਮੁੜ ਆਉਂਗੀ।
ਠੀਕ ਆ।
ਚੰਗਾ। ਓਹੋ, ਕਿੰਨੀ ਗਰਮੀ ਹੋਈ ਪਈ ਆ। ਚੱਲ ਇੰਨੇ ਨਾਲ ਦੀਪ ਨਾਲ ਦੁੱਖ ਸੁੱਖ ਕਰ ਲੂੰਗੀ, ਵਿਚਾਰੀ ਮਾਂ ਬਾਰੀ ਆ। ਦੇਖਦੀ ਆ ਅੱਜ ਰੱਖੜੀਆਂ ਦਾ ਦਿਨ ਆ, ਕੀ ਕਰਦੀ ਆ ਜੀ। ਇਹ ਨਹੀਂ ਪਤਾ ਸਾਰੀ ਜਿਹੜੀ ਕੰਮ 'ਚ ਹੀ ਬੜੀ ਰਹਿੰਦੀ ਆ। ਲੈ ਆ ਬੈਠੀ ਆ ਦੀਪ ਤਾਂ।
ਕਿਵੇਂ ਹੋ ਭਾਬੀ?
ਵਧੀਆ ਦੀਪ, ਤੂੰ ਦੱਸ ਕਿਵੇਂ ਆ?
ਵਧੀਆ ਜੀ, ਠੀਕ ਹੋ?
ਹਾਂ, ਕਿਵੇਂ ਉਦਾਸ ਜੀ ਹੋਈ ਬੈਠੀ ਆ, ਇੱਧਰ ਉੱਧਰ ਝਾਕੀ ਜਾਂਦੀ ਆ, ਕੀ ਗੱਲ ਹੋ ਗਈ?
ਕੋਈ ਰੱਖੜੀ ਵਾਲੇ ਭਾਈ ਨੂੰ ਦੇਖਦੀ ਸੀ, ਕੋਈ ਆਇਆ ਹੀ ਨਹੀਂ ਹੈਗਾ ਭਾਬੀ।
ਰੱਖੜੀਆਂ ਤੈਨੂੰ ਪਤਾ ਤਾਂ ਹੈਗਾ ਦੀਪ, ਕਿੱਥੇ ਪਿੰਡਾਂ 'ਚ ਆਉਂਦੀਆਂ, ਬਾਜ਼ਾਰ 'ਚ ਹੀ ਰੱਖੜੀਆਂ ਤਾਂ ਲਿਆਉਣੀਆਂ ਪੈਂਦੀਆਂ ਨੇ।
ਚਾਚੀ ਨੇ ਜਾਣ ਨਹੀਂ ਦਿੱਤਾ ਭਾਬੀ ਮੈਨੂੰ ਬਾਜ਼ਾਰ।
ਉਹ ਤਾਂ ਗੱਲ ਹੈਗੀ ਆ ਦੀਪ, ਹੁਣ ਤੈਨੂੰ ਪਤਾ ਜੇ ਤਾਂ ਹੁਣ ਤੇਰੇ ਨਾਲ ਬਾਜ਼ਾਰ ਮੈਂ ਜਾਂਦੀ ਆ, ਫਿਰ ਤੇਰੀ ਚਾਚੀ ਮੇਰੇ ਨਾਲ ਵੀ ਕਲੇਸ਼ ਕਰੂਗੀ, ਇਸ ਕਰਕੇ ਮੈਂ ਤਾਂ ਜਾ ਨਹੀਂ ਸਕਦੀ, ਤੂੰ ਉਹਦੇ ਚਾਚੇ ਨੂੰ ਕਹਿ ਦੀ।
ਕੋਈ ਨਾ ਭਾਬੀ, ਦੇਖਦੀ ਹਾਂ ਮੈਂ।
ਉਹ ਮੈਂ ਤਾਂ ਆਪ ਆਈ ਸੀ, ਮੈਂ ਕਹਿੰਦਾ ਸਬਜ਼ੀ ਪਈ ਸੀਗੀ ਵੀ ਚੱਲ ਇਹ ਜੱਸੀ ਦੀਦੀ ਕੇ ਫੜਾਇਆ ਹੁੰਦੀ ਆ, ਮੈਂ ਵੀ ਕੱਲ ਨੂੰ ਪਿੰਡ ਜਾਣਾ ਸੀਗਾ ਤੇ ਕਹਿੰਦੇ ਰੱਖੜੀ ਬੰਨ ਕੇ ਆਉਣੀ ਸੀਗੀ ਮੈਂ ਵੀ ਆਪਦੇ ਭਰਾ ਦੇ।
ਆਹ ਕਿਹੜੀ ਬੋਲੀ ਜੇ ਜਾਂਦੀ ਐ? ਵੀਰਪਾਲ ਆ, ਚੁਗਲੀਆਂ ਦੀ ਪੰਡ ਆ ਜਾਂਦੀ ਐ ਕਨਸੋਹਾਂ ਲੈਣ ਇੱਥੇ।
ਵਧੀਆ ਭਾਬੀ, ਤੁਸੀਂ ਤਾਂ ਕਰਮਾਂ ਵਾਲੇ ਹੋ, ਟਾਈਮ ਨਾਲ ਰੱਖੜੀ ਬੰਨਿਆ ਹੋਣੇ ਹੋ।
ਹੋਰ ਦੀਪ ਕੀ ਕਰਾਂ, ਮੇਰੇ ਤਾਂ ਭਰਾ ਰੱਖੜੀਆਂ ਮਗਰੋਂ ਆਉਂਦੀਆਂ ਤੇ ਫੋਨ ਪਹਿਲਾਂ ਕਰ ਦਿੰਦੇ ਆ ਵੀ ਆ ਜਾ ਭੈਣੇ ਰੱਖੜੀ ਬੰਨ ਜਾ। ਚੱਲ ਚੰਗਾ, ਤੇਰੀ ਚਾਚੀ ਆਉਂਦੀ ਆ, ਉਹਦਾ ਸੁਭਾਅ ਨਹੀਂ ਹੈਗਾ, ਮੁੜ ਕੇ ਮੈਨੂੰ ਵੀ ਬੋਲੂਗੀ।
ਚੰਗਾ ਭਾਬੀ।
ਕਿਵੇਂ ਆਈ ਸੀ ਵੀਰਪਾਲ?
ਕੁਛ ਨੀ ਦੀਦੀ, ਆ ਤਾਂ ਨਾ ਬੈਂਗਣੀ ਜੀ ਸੀਗੀ, ਮੈਂ ਕਿਹਾ ਚੱਲ ਜੱਸੀ ਦੀਦੀ ਕੇ ਫੜਾ ਆਉਂਦੀ ਆ, ਮੈਂ ਤਾਂ ਉਹ ਫੜਾਉਣ ਆਈ ਸੀਗੀ।
ਚੱਲ ਕੋਈ ਨੀ, ਰੱਖ ਜਾ, ਬਣਾ ਲਾਂਗੇ, ਘਰ ਦੀਆਂ ਸਬਜ਼ੀਆਂ ਕਿਹੜਾ ਮਿਲਦੀਆਂ ਨੇ।
ਹਾਂ, ਸਹੀ ਗੱਲ ਆ ਦੀਦੀ।
ਬਹਿ ਜਾ, ਚਾਹ ਪੀ ਕੇ ਜਾਈ।
ਨਾ ਨਾ ਬਸ ਦੀਦੀ, ਗਰਮੀ ਬਾਹਲੀ ਆ, ਉਹ ਤਾਂ ਮੰਮੀ ਰੋਟੀ ਬਣਾਈ ਜਾਂਦੇ ਸੀ, ਮੈਂ ਕਿਹਾ ਚੱਲ ਦੋ ਮਿੰਟ ਮੈਂ ਦੀਦੀ ਕੇ ਜਾ ਆਉਂਦੀ ਆ, ਨਾਲੇ ਦੀਪ ਕੋਲੇ ਦੁੱਖ ਸੁੱਖ ਕਰੇ ਆਉਂਦੀ ਆ, ਵਿਚਾਰੀ ਬੈਠੀ ਹੋਊਗੀ ਕੱਲੀ।
ਚੱਲ ਕੋਈ ਨੀ, ਫੇਰ ਆਈ ਟਾਈਮ ਜਾ ਕੱਢ ਕੇ ਚਾਹ ਪਾਣੀ ਪੀਵਾਂਗੇ, ਬਹਿ ਕੇ ਨਾਲ ਗੱਲਾਂ ਬਾਤਾਂ ਕਰਾਂਗੇ।
ਹਾਂ ਹਾਂ, ਚੱਲ ਠੀਕ ਆ, ਚੰਗਾ ਦੀਦੀ ਮੈਂ ਚੱਲਦੀ ਆ।
ਆ ਤੂੰ ਇੱਥੇ ਦਾਦੀ ਬਣੀ ਰਿਹਾ ਕਰ ਚੰਗਾ ਗੱਲਾਂ ਦੀ, ਸਾਰਾ ਘਰ ਛੱਡ ਕੇ ਇੱਥੇ ਬੈਠੂਗੀ, ਫਿਰ ਆਉਂਦੇ ਜਾਂਦੇ ਨੂੰ ਦੱਸੂਗੀ, ਡੇਡਰੇ ਲਾਊਗੀ, ਮੇਰੀ ਚਾਚੀ ਆਏ, ਮੇਰੀ ਚਾਚੀ ਆਏ। ਮੈਨੂੰ ਨਾ ਚੰਗੀ ਬਣਾਇਓ, ਨਾਲੇ ਸਾਰੀ ਉਮਰ ਹੋ ਗਈ ਤੁਹਾਡਾ ਬਾਲਣ ਫੂਕਣ ਕਰਦਿਆਂ ਨੂੰ।
ਨਹੀਂ ਚਾਚੀ, ਮੈਂ ਮੈਂ ਕੁਛ ਨਹੀਂ ਕਿਹਾ ਵੀ।
ਮੈਂ ਮੈਂ ਕੁਛ ਨਹੀਂ ਕਿਹਾ, ਚੱਲ ਉੱਠ ਕੇ ਕੰਮ ਕਰ ਲੈ ਕੋਈ, ਕੰਮ ਨੂੰ ਹੱਥ ਨਹੀਂ ਪਾਉਂਦੀ, ਸਾਰਾ ਘਰ ਛੱਡ ਕੇ ਇੱਥੇ ਬਹਿ ਜੂਗੀ ਆ ਕੇ ਬਾਰਾਂ ਚ। ਆ ਡੰਗਰਾਂ ਨੂੰ ਪਾ ਦੀ ਬੈਂਗਣੀਆਂ ਆਈਆਂ, ਅਸੀਂ ਨੀ ਖਾਂਦੇ ਗਲੀਆਂ ਸੜੀਆਂ ਬੈਂਗਣੀਆਂ। ਆ ਜਾਂਦੀ ਇੱਥੇ ਘਰ ਪੱਟਣ ਨੂੰ, ਲੂਤ ਲੂਤ ਕਰਦੀ ਫਿਰਦੀ ਆ, ਲੋਕਾਂ ਦੇ ਘਰ ਚ ਅੱਗ ਲਾਉਂਦੀ ਫਿਰਦੀ ਆ। ਆ ਗਈ ਵੱਡੀ ਫਾਫੜ ਦੇ ਲੈ ਲੈਣ।
ਲੈ ਦੇਖ ਲੈ, ਮੈਨੂੰ ਆਉਣ ਨੀ ਦਿੱਤਾ, ਉਹਦੀ ਮਗਰੇ ਜਵਾਕੜੀ ਦੇ ਗੱਲ ਪੈ ਗਈ ਆ। ਦੇਖ ਲੈ, ਉਹ ਮਾਂ ਬਾਰੀ ਆ, ਫਿਰ ਕੀ ਹੋ ਗਿਆ, ਕਿਵੇਂ ਬਿਟਰ ਬਿਟਰ ਝਾਕੀ ਜਾਂਦੀ ਸੀ, ਰੱਖੜੀਆਂ ਦੀ ਡੀਕ ਕਰਦੀ ਸੀਗੀ। ਦੇਖ ਲੈ, ਸਾਰੀ ਦਿਹਾੜੀ ਵਿਚਾਰੀ ਜਵਾਕੜੀ ਕੰਮ ਕਰਦੀ ਆ, ਚੁੱਲ੍ਹੇ ਤੇ ਮੱਥਾ ਮਾਰਦੀ ਆ, ਆਪ ਦੇਖ ਲੈ ਸਿਲੰਡਰ ਵੀ ਨਹੀਂ ਵਰਤਣ ਦਿੰਦੀ, ਏਸੀ ਚੋਂ ਬਾਹਰ ਨਹੀਂ ਨਿਕਲਦੀ, ਸਾਰੀ ਦਿਹਾੜੀ ਪ੍ਰਧਾਨ ਬਣੀ ਰਹਿੰਦੀ ਆ, ਉਹ ਜਵਾਕੜੀ ਤੇ ਭੋਰਾ ਨਹੀਂ ਤਰਸ ਖਾਂਦੀ। ਚੱਲ ਮਣਾ, ਜੇ ਮੈਂ ਬੋਲੂੰਗੀ ਤਾਂ ਸਾਡੇ ਘਰੇ ਕਲੇਸ਼ ਪੈ ਜਾਊਗਾ, ਜੇ ਮੇਰੀ ਸੱਸ ਨੂੰ ਲੂਤੀ ਲਾਤੀ ਨਾ, ਮੇਰੀ ਸੱਸ ਨੇ ਮੇਰਾ ਖਹਿੜਾ ਨਹੀਂ ਛੱਡਣਾ। ਚੱਲ ਇਹਨਾਂ ਦੇ ਘਰ ਦਾ ਮਾਮਲਾ ਆਪ ਹੀ ਦੇਖਣ।
ਚਾਚੀ ਵੀ ਮੈਨੂੰ ਝਿੜਕਣ ਦਾ ਬਹਾਨਾ ਹੀ ਲੱਭੀ ਜਾਂਦੀ ਰਹਿੰਦੀ ਆ। ਇੰਨੇ ਪਿਆਰ ਨਾਲ ਸਬਜ਼ੀ ਫੜਾ ਕੇ ਗਈ ਸੀ ਭਾਬੀ। ਜੇ ਅੰਦਰ ਬੈਠ ਜਾਂਦੀ ਆ ਤਾਂ ਅੰਦਰ ਨਹੀਂ ਬੈਠਣ ਦਿੰਦੇ, ਬਾਹਰ ਬੈਠਦੀ ਆ ਤਾਂ ਕਹਿੰਦੇ ਤੂੰ ਲੋਕਾਂ ਕੋਲੇ ਮੇਰੀਆਂ ਚੁਗਲੀਆਂ ਕਰਦੀ ਆ।
ਨੀ ਕੀ ਕੱਲੀ ਕੋਈ ਬੁੜਬੁੜ ਕਰੀ ਜਾਨੀ ਆ?
ਨਹੀਂ, ਕੁਛ ਨਹੀਂ ਕਹਿੰਦੀ ਚਾਚੀ।
ਕੁਛ ਨੀ ਕੁਛ ਨੀ, ਤੇ ਨਾਲੇ ਆਹ ਸੂਟ ਕਿਹਨੂੰ ਪੁੱਛ ਕੇ ਪਾਇਆ? ਪਾ ਕੇ ਬਹਿ ਗਈ ਉੱਥੇ ਬਾਹਰ ਚ ਐਂ ਜਿਵੇਂ ਦਾ ਵਿਆਹ ਧਰਿਆ ਹੋਵੇ।
ਰੱਖੜੀ ਦਾ ਦਿਨ ਸੀ ਚਾਚੀ, ਤਾਂ ਪਾ ਲਿਆ।
ਰੱਖੜੀ ਸੀ, ਕੋਈ ਵਿਆਹ ਤਾਂ ਨੀ ਧਰਿਆ ਹੋਇਆ। ਪਾ ਲਿਆ ਪਾ ਲਿਆ, ਇਹ ਤਾਂ ਮੈਂ ਤਾਂ ਸਮਾ ਕੇ ਰੱਖਿਆ ਸੀ ਵੀ ਚੱਲ ਜਦੋਂ ਕਿਤੇ ਮੇਰੇ ਨਾਲ ਜਾਨੀ ਉਦੋਂ ਤੂੰ ਜਲੂਸ ਕੱਢ ਕੇ ਤੁਰ ਪੈਣੀ ਹੁੰਨੀ ਆ। ਫਿਰ ਆਲਾ ਕਹਿੰਦਾ ਚਾਚੀਆਂ ਫਰਕ ਰੱਖਦੀਆਂ।
ਕੋਈ ਨਾ ਚਾਚੀ, ਬਦਲ ਦਿੰਨੀ ਹੈ।
ਬਦਲ ਦਿੰਨੀ ਆ।
ਇਹਦੇ ਨਾਲ ਤਾਂ ਬਸ ਮੱਥਾ ਫੋੜੀ ਆ, ਜਿੰਨੀ ਮਰਜ਼ੀ ਕਰ ਲਓ ਤੇ ਮੈਂ ਮੂਹਰੇ ਵੀਰ ਬਜਾਈ ਨਾ ਦੇ।
ਚਲੋ ਅੱਜ ਤਾਂ ਵਧੀਆ ਹੋ ਗਿਆ, ਮਾਲਕਾਂ ਨੇ ਵੀ ਰੱਖੜੀ ਕਰਕੇ ਛੇਤੀ ਛੁੱਟੀ ਦੇਤੀ, ਨਾਲੇ ਸੂਟ ਵੀ ਲਿਆਇਆ ਮੈਂ। ਚੱਲ ਵਿਚਾਰੀ ਭੈਣ ਖੁਸ਼ ਹੋ ਜਾਊਗੀ, ਨਹੀਂ ਤਾਂ ਸਾਰਾ ਦਿਨ ਦੁਖੀ ਹੋਈ ਰਹਿੰਦੀ ਹੈ ਵਿਚਾਰੀ। ਅੱਜ ਤਾਂ ਸਰਪ੍ਰਾਈਜ਼ ਦਊਂਗਾ ਮੇਰੀ ਭੈਣ ਨੂੰ। ਸੂਟ ਵੀ ਸੋਹਣਾ ਹੈਗਾ।
ਇਹੋ ਜਿਹੀ ਨਰਕ ਦੀ ਜ਼ਿੰਦਗੀ ਨਾਲੋਂ ਤਾਂ ਮੈਂ ਮਰੀ ਚੰਗੀ ਸੀ। ਕਿਉਂ ਤੂੰ ਮੈਨੂੰ ਛੱਡ ਕੇ ਤੁਰ ਗਈ ਮਾਂ?
ਦੇਖਦਾ ਕਿੱਥੇ ਬੈਠੀ ਹੋਗੀ, ਖੁਸ਼ ਹੋ ਜੂ ਵਿਚਾਰੀ ਪੂਰੀ। ਦੀਪ, ਦੀਪ, ਦੀਪ,
ਹਾਂ ਵੀਰੇ।
ਕੀ ਹੋ ਗਿਆ ਭੈਣੇ, ਤੂੰ ਕਿਉਂ ਰੋਈ ਜਾਂਦੀ ਆ?
ਕੁਛ ਨਹੀਂ ਵੀਰੇ, ਬਸ ਮਾਂ ਦੀ ਯਾਦ ਆ ਗਈ ਸੀ।
ਮਾਂ ਦੀ ਯਾਦ ਤਾਂ ਕਾਹਨੂੰ ਆ ਗਈ ਸੀ, ਮੈਨੂੰ ਪਤਾ ਚਾਚੀ ਨੇ ਕਿਹਾ ਹੋਊ ਕੁਛ, ਹਨਾ?
ਨਹੀਂ ਵੀਰੇ, ਚਾਚੀ ਨੇ ਕੁਛ ਨਹੀਂ ਕਿਹਾ।
ਮੈਂ ਮੈਂ ਸਭ ਜਾਣਦਾ ਗਾ, ਮੈਨੂੰ ਪਤਾ ਉਹਨੇ ਕੁਛ ਨਾ ਕੁਛ ਕਿਹਾ ਹੋਊਗਾ। ਤੂੰ ਤੂੰ ਰੋ ਨਾ, ਕੋਈ ਗੱਲ ਨਹੀਂ।
ਨਹੀਂ ਵੀਰੇ।
ਮੈਂ ਤਾਂ ਅੱਜ ਤੇਰੇ ਵਾਸਤੇ ਛੇਤੀ ਆਇਆ ਕਿ ਮੇਰੀ ਭੈਣ ਮੇਰੇ ਰੱਖੜੀ ਬੰਨੂਗੀ।
ਵੀਰੇ ਮੈਂ ਤਾਂ ਐਡੀ ਨਾ ਭਾਗਣਾ, ਮੈਂ ਤੁਹਾਡੇ ਵਾਸਤੇ ਇੱਕ ਦਸ ਰੁਪਿਆਂ ਦੀ ਰੱਖੜੀ ਵੀ ਨਹੀਂ ਲੈ ਸਕੀ।
ਲੈ ਹੈ ਕਮਲੀ, ਜ਼ਰੂਰੀ ਆ ਤੂੰ ਦੁਕਾਨ ਤੋਂ ਲਿਆ ਕੇ ਰੱਖੜੀ ਬੰਨਣੀ ਆ ਮੇਰੇ? ਰੱਖੜੀ ਤਾਂ ਇੱਕ ਭੈਣ ਭਰਾਵਾਂ ਦੇ ਪਿਆਰ ਦਾ ਤਿਉਹਾਰ ਹੈਗਾ, ਤੂੰ ਰੱਖੜੀ ਬੰਨਣੀ ਆ ਨਾ ਮੇਰੇ? ਆ ਲੈ ਧਾਗਾ ਹੀ ਬੰਨ੍ਹ ਦੇ ਮੇਰੇ ਲਈ, ਜ਼ਰੂਰੀ ਇਹ ਤਾਂ ਭੈਣ ਭਾਈ ਦਾ ਪਿਆਰ ਹੁੰਦਾ, ਲੈ ਆਹੀ ਬੰਨ੍ਹ ਦੇ।
ਹਾਂ ਵੀਰੇ।
ਚੱਲ ਰੋਣਾ ਹੋਣਾ ਨਹੀਂ, ਐਵੇਂ ਕਮਲਿਆਂ ਵਾਂਗੂ ਰੋਈ ਜਾਂਦੀ ਰਹਿਣੀ ਸਾਰਾ ਦਿਨ। ਨਾਲੇ ਮੈਂ ਤੇਰੇ ਵਾਸਤੇ ਕੁਛ ਲੈ ਕੇ ਆਇਆ।
ਕੀ ਲੈ ਕੇ ਆਏ ਵੀਰੇ?
ਟੈਂ ਟੈਂ।
ਇਹਦੀ ਕੀ ਲੋੜ ਸੀ ਵੀਰੇ, ਬਸ ਤੁਹਾਡਾ ਪਿਆਰ ਹੀ ਵਾਧੂ ਆ ਮੇਰੇ ਵਾਸਤੇ ਤਾਂ।
ਲੈ ਮੇਰੀ ਭੈਣ ਵਾਸਤੇ ਹੁਣ ਮੈਂ ਸੂਟ ਵੀ ਨਹੀਂ ਲਿਆ ਸਕਦਾ?
ਹਾਂ ਚਾਚੀ, ਕਿਵੇਂ ਪਿਆ ਹੋ?
ਉਹੀ ਪੈ ਗਈ ਜੀ, ਮੈਂ ਤਾਂ ਸਿਰ ਜਿਹਾ ਦੁਖੀ ਜਾਂਦਾ ਸੀ।
ਦਵਾਈ ਲੈ ਆਉਂਦੇ, ਕੋਈ ਜ਼ਿਆਦੇ ਨਾ ਵਾਧਾ ਵਾਜੇ।
ਮੈਨੂੰ ਤਾਂ ਹੋਰ ਕੋਈ ਬਿਮਾਰੀ ਨਹੀਂ ਜੀ, ਸਾਰੀਆਂ ਬਿਮਾਰੀਆਂ ਠੀਕ ਹੋ ਜਾਣਗੀਆਂ। ਆ ਜਿਹੜੇ ਦੋ ਸਹੇੜ ਰੱਖੇ ਨੇ, ਇਹੀ ਨੇ ਸਭ ਤੋਂ ਵੱਡੀ ਬਿਮਾਰੀ। ਆ ਕੁੜੀ ਟੌਰ ਸ਼ੌਰ ਕੱਢ ਕੇ ਉੱਥੇ ਰਾਹ ਤੇ ਬਹਿ ਜਾਂਦੀ ਆ, ਐਵੇਂ ਲੰਘਦੇ ਟੱਪਦੇ ਮੁੰਡੇ ਦੇਖੀ ਜਾਂਦੇ ਨੇਗੇ। ਮੈਨੂੰ ਤਾਂ ਲਾਂਬੇ ਤੋਂ ਲੱਗਦਾ ਡਰ, ਕੋਈ ਮੁੰਡਾ ਭਾਲ ਕੇ ਨਾ ਦਾ ਝੁਲਸ ਮੜਾਊਆ ਕਰ ਦੋ ਪਰੇ।
ਅੱਜ ਬਾਹਰ 'ਚ ਜਾ ਕੇ ਬਹਿ ਗਈ ਸੀ।
ਤੇ ਹੋਰ ਹੁਣ ਮੈਂ ਲਈ ਆ ਲੜ ਕੇ ਅੰਦਰ।
ਇਹ ਤਾਂ ਗਲਤ ਗੱਲ ਹੈ ਇਹਦੀ।
ਮੈਂ ਇੱਥੋਂ ਨੀ ਰਾਖੀਆਂ ਰੱਖੀਆਂ ਜਾਂਦੀਆਂ, ਬਸ ਦਵਾ ਦਵਾ ਕੋਈ ਮੁੰਡਾ ਦੇਖੋ ਤੇ ਕਰ ਦੋ ਵਿਆਹ।
ਚੱਲ ਮੈਂ ਕਰਦਾ ਗੱਲ ਬਿੰਦਰ ਨਾਲ, ਰਿਸ਼ਤੇ ਕਰਵਾਉਂਦਾ ਹੈਗਾ ਉਹ।
ਬਸ ਜੀ, ਮੈਂ ਤਾਂ ਤੁਹਾਨੂੰ ਇਹੀ ਕਹਿਨੀ ਆ, ਬਾਈ ਬਿੰਦਰ ਨਾਲ ਛੇਤੀ ਗੱਲ ਕਰ ਲਓ, ਐਵੇਂ ਕੋਈ ਮੂੰਹ ਪਾਲਸੀ ਦਵਾਊਗੀ, ਪਿੰਡ 'ਚ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ।
ਸਹੀ ਗੱਲ ਹੈ ਤੇਰੀ, ਮੈਂ ਕਰਦਾ ਗੱਲ ਬਿੰਦਰ ਨਾਲ, ਤੂੰ ਪਾਣੀ ਲੈ ਕੇ ਆ।
ਐ ਨਹੀਂ ਲੋਟ ਆਉਂਦਾ ਹੈਗਾ। ਰਿਸ਼ਤਾ ਵੀ ਕਿਸੇ ਪਾਸੇ ਦੇਖ ਕੇ ਵਧੀਆ ਕਰਨਾ ਪਊ, ਐ ਤਾਂ ਸਿੱਟੀ ਵੀ ਨਹੀਂ ਜਾਂਦੀ ਹੈਗੀ।
ਨਹੀਂ ਅੱਜ ਕਿਵੇਂ ਸੰਦੇਹੀ ਆਇਆ ਫਿਰਦਾ, ਪਤਾ ਨੀ ਕੀ ਖੁਸਰ ਜੀ ਕਰੀ ਜਾਂਦੇ ਦੋਨੇ ਭੈਣ ਭਾਈ।
ਚੱਲ ਭੈਣੇ, ਹਵਾ 'ਚ ਬਹਿ ਜਾ।
ਅੱਛਾ ਅੱਛਾ, ਤਾਂ ਹੀ ਨੀ ਐਤਕੀ ਤਨਖਾਹ ਦਾ ਹਿਸਾਬ ਕਿਤਾਬ ਦਿੱਤਾ ਆ, ਲਿਆ ਤਾਂ ਪਟਰਾਣੀ ਨੂੰ ਸੂਟ। ਨਾ ਇੰਨੇ ਤਾਂ ਮੈਂ ਇਹਨੂੰ ਸੂਟ ਸਮਿਆ ਕੇ ਦੇ ਰੱਖੇ ਨੇਗੇ।
ਚਾਚੀ, ਕਿੱਥੇ ਇਹਦੇ ਕੋਲ ਸੂਟ? ਇੱਕ ਸੂਟ ਲਿਆ ਤਾਂ ਫੇਰ ਦੱਸ ਕੀ ਹੋ ਗਿਆ?
ਕਿਉਂ ਹੋਇਆ ਕਿਉਂ ਨੀਗਾ? ਆਪ ਤਾਂ ਰੱਖਣ ਲੱਗ ਗਏ ਗੋਜੀਆਂ ਤੇ ਖਾਣ ਪੀਣ ਨੂੰ ਸਾਡੇ ਸਿਰੋਂ। ਉਰਾਂ ਫੜਾ ਸੂਟ, ਮੈਂ ਸਮਿਆ ਕੇ ਪਾਉਂਗੀ।
ਚਾਚੀ।
ਕਰਤਾ ਇਹਦਾ ਝੁੱਸ ਮੜੂਗਾ ਹੁਣ ਬਸ ਛੇਤੀ, ਆਪੇ ਇਹਦੇ ਸਹੁਰੇ ਬਥੇਰੇ ਦੇ ਦੇਣਗੇ ਇਹਨੂੰ ਸੂਟ। ਹਾਂ।
ਦੇਖ ਲੈ ਵੀਰੇ, ਚਾਚੀ ਜਮਾ ਨਹੀਂ ਕਰਦੀ ਆਪਾਂ ਨੂੰ।
ਚੱਲ ਕੋਈ ਨਾ, ਤੈਨੂੰ ਪਤਾ ਤਾਂ ਹੈਗਾ ਚਾਚੀ ਦਾ, ਐਵੇਂ ਨਾ ਤੂੰ ਮਨ ਹਲਕਾ ਕਰ। ਸੂਟ ਦੀ ਕੀ ਗੱਲ ਆ, ਹੋਰ ਲਿਆ ਦੂੰ ਤੈਨੂੰ ਮੈਂ, ਦੱਸ। ਚੱਲ ਬਹਿ ਜਾ ਇੱਥੇ।
ਇੰਨੀ ਕਿੰਨੀ ਕੁ ਤਨਖਾਹ ਵੀਰੇ ਤੁਹਾਡੀ?
ਉਹ ਕੋਈ ਨਾ, ਤੂੰ ਕਮਲੀਏ, ਤਨਖਾਹ ਨੂੰ ਦੱਸ, ਇਹੋ ਜਿਹੇ ਛੱਤੀ ਸੂਟ ਲਿਆ ਦੂੰ ਤੈਨੂੰ ਮੈਂ। ਕੋਈ ਨਾ, ਤੂੰ ਚੁੱਪ ਕਰ ਜਾ, ਐਵੇਂ ਨਹੀਂ ਰੋਈਦਾ ਹੁੰਦਾ ਹੈ ਕਮਲੀ।
ਹਾਂ ਵਿੱਕੀ ਪੁੱਤ, ਠੀਕ ਆ ਤੂੰ? ਰੋਟੀ ਰੂਟੀ ਖਾ ਲੈਣਾ ਹੋਣਾ ਨਾ ਟਾਈਮ ਨਾਲ? ਪੈਸੇ ਪੁੱਤ, ਪੈਸਿਆਂ ਦਾ ਤਾਂ ਹੁਣ ਦੇਖ ਔਖਾ ਪੁੱਤ, ਅਠਾਈ ਲੱਖ ਰੁਪਏ ਲਾ ਕੇ ਤਾਂ ਤੈਨੂੰ ਪਹਿਲਾਂ ਭੇਜਿਆ ਹੈਗਾ। ਚੱਲ ਕੋਈ ਨੀ, ਆ ਜਾਣ ਦੇ ਤੇਰੇ ਡੈਡੀ ਨੂੰ, ਮੈਂ ਰਾਇ ਕਰਦੀ ਆ ਉਹਨਾਂ ਨਾਲ। ਨਾ ਜਿੱਥੇ ਤੂੰ ਪਹਿਲਾਂ ਕੰਮ ਤੇ ਲੱਗਿਆ ਸੀ ਉੱਥੇ ਇੱਕ ਤਾਂ ਜੈ ਵੱਡੇ ਦੇ ਇਹ ਵੀ ਹਟਾਉਣ ਲੱਗੇ ਮਿੰਟ ਮਾਰਦੇ ਨੇਗੇ। ਚੱਲ ਕੋਈ ਨਾ ਪੁੱਤ, ਫਿਕਰ ਨਾ ਕਰ, ਮਿਲ ਜੂ ਕੰਮ ਵੀ। ਚੱਲ ਦੇਖਦੇ ਆ ਫਿਰ, ਆ ਜਾਣ ਦੇ ਤੇਰੇ ਡੈਡੀ ਨੂੰ, ਰਾਇ ਕਰਕੇ ਨਾ ਫੇਰ ਭੇਜ ਦਿਆਂ ਤੈਨੂੰ ਪੈਸੇ। ਲੈ ਆ ਗਏ ਇਹ ਵੀ, ਇਹਨਾਂ ਨਾਲ ਕਰਦੀ ਆ ਗੱਲ। ਆ ਗਏ ਜੀ ਤੁਸੀਂ?
ਆ ਗਏ, ਆ ਗਏ। ਕੰਮ ਕਿੱਥੇ ਹੁੰਦੇ ਨੇ ਹੁਣ?
ਚੱਲ ਕੰਮ ਤਾਂ ਕੰਮਾਂ ਨਾਲ ਰਹਿ ਗਏ ਜੀ। ਆ ਹੁਣ ਵਿੱਕੀ ਦਾ ਫੋਨ ਆਇਆ ਸੀ।
ਕੀ ਕਹਿੰਦਾ ਸੀ ਵਿੱਕੀ?
ਕਹਿੰਦਾ ਜਿੱਥੇ ਮੈਂ ਪਹਿਲਾਂ ਕੰਮ ਤੇ ਲੱਗਿਆ ਸੀ ਉੱਥੇ ਸਾਡਾ ਉਹ ਕੰਮ ਬੰਦ ਬੰਦ ਹੋ ਗਿਆ, ਸਾਨੂੰ ਹਟਾਤਾ।
ਹਟਾ ਤਾ? ਕੰਮ ਬੰਦ ਹੋ ਗਿਆ?
ਹੋਰ ਇਹ ਵੀ ਜੈਰੋ ਉਹਦੀ ਕੰਮਾਂ ਤੋਂ ਹਟਾਉਂਦੇ, ਇਹਨਾਂ ਦਾ ਕਿਹੜਾ ਪਤਾ ਲੱਗਦਾ।
ਇੰਨੇ ਪੈਸੇ ਲਾ ਕੇ ਤਾਂ ਪਹਿਲਾਂ ਭੇਜਿਆ ਅਠਾਈ ਉਨੱਤੀ ਲੱਖ ਰੁਪਈਆ।
ਕਿਹਾ ਸੀ ਮੈਂ, ਮੈਂ ਕਿਹਾ ਪੁੱਤ ਹੁਣ ਤਾਂ ਤੈਨੂੰ ਅਠਾਈ ਲੱਖ ਰੁਪਇਆ ਲਾ ਕੇ ਅਸੀਂ ਬਾਹਰ ਭੇਜਿਆ ਤੇ ਹੁਣੀ ਪੈਸੇ ਹੋਰ ਕਿੱਥੋਂ ਆ ਗਏ?
ਹਾਂ, ਪੈਸੇ ਹੋਰ ਮੰਗਦਾ ਸੀਗਾ?
ਫਿਰ ਹੁਣ ਉਹ ਵੀ ਕੀ ਕਰੇ ਜਵਾਕ, ਹੋਰ ਮੰਗੇ ਵੀ ਕੀ, ਹੁਣ ਤਾਂ ਆਪਾਂ ਤੋਂ ਹੀ ਮੰਗੂਗਾ। ਕਹਿੰਦਾ ਖਰਚਾ ਪਾਣੀ ਮੁੱਕਿਆ ਪਿਆਗਾ।
ਅੱਛਾ, ਫਿਰ ਹੁਣ ਪੈਸਿਆਂ ਦਾ।
ਕੀ ਹੋ ਗਿਆ?
ਆਏ।
ਕੀ ਗੱਲ ਹੋ ਗਈ?
ਆਏ।
ਚੱਲ ਮੈਂ ਡਾਕਟਰ ਨੂੰ ਫੋਨ ਕਰਦੀ ਆ।
ਆਏ, ਜਾਨ ਨਿਕਲ ਗਈ।
ਹੈਲੋ।
ਹਨੇਰਾ ਆਈ ਜਾਂਦਾ ਅੱਖਾਂ ਮੂਹਰੇ।
ਬਾਈ ਰਾਜੂ, ਛੇਤੀ ਆ ਜਾ ਸਾਡੇ ਘਰੇ, ਪਤਾ ਨੀ ਤੇਰੇ ਚਾਚੇ ਨੂੰ ਕੀ ਹੋ ਗਿਆ। ਆਈ ਵੀਰ ਬਣ ਕੇ ਛੇਤੀ ਦੇਣੇ।
ਆ ਜਾ ਆ ਜਾ ਰਾਜੂ ਵੀਰੇ।
ਕੀ ਹੋ ਗਿਆ ਸੀ ਚਾਚੀ?
ਪਤਾ ਹੀ ਨਹੀਂ ਕੀ ਹੋ ਗਿਆ ਵੀਰੇ, ਚੰਗਾ ਭਲਾ ਆਇਆ ਖੇਤੋਂ, ਬਸ ਖੰਘ ਕੇ ਜਿਹਾ ਐਂ ਡਿੱਗ ਪਿਆ।
ਕੋਈ ਨਾ, ਹੁਣ ਦੇਖ ਲਾ। ਇਹਨੂੰ ਤਾਂ ਸਾਇਲੈਂਟ ਅਟੈਕ ਆ ਗਿਆ, ਜਿਹਨੂੰ ਤਾਂ ਮਾਨਸਾ ਲੈ ਕੇ ਜਾਣਾ ਪਊਗਾ ਜੀ।
ਹਾਏ ਬਾਈ, ਮੈਂ ਹੁਣ ਕੱਲੀ ਕਿੱਧਰ ਜਾਊਂਗੀ? ਨਾ ਤਾਂ ਮੇਰੇ ਕੋਲ ਕਿਸੇ ਕਾਰ ਜੀਪ ਵਾਲੇ ਦਾ ਨੰਬਰ ਹੈਗਾ।
ਕੋਈ ਨਾ ਜੀ, ਮੈਂ ਐਂਬੂਲੈਂਸ ਵਾਲੇ ਨੂੰ ਫੋਨ ਕਰ ਦੇਣਾ ਤੇ ਉਹ ਲੈ ਜਾਂਦਾ ਇਹਨੇ। ਤੁਸੀਂ ਲੀੜਾ ਕੱਪੜਾ ਤਿਆਰ ਕਰ ਲਓ, ਠੀਕ ਹੈ?
ਬਾਈ ਬਣ ਕੇ ਛੇਤੀ ਕਰ।
ਕੋਈ ਗੱਲ ਨਹੀਂ, ਕਰ ਦਿੰਦੇ। ਪਲਸ ਵੀ ਘੱਟ ਹੈ ਇਹਨਾਂ ਦੇ ਤਾਂ, ਜਲਦੀ ਲੈ ਜਾਓ, ਠੀਕ ਹੈ? ਮੈਂ ਕਰ ਦੇਣਾ ਫੋਨ, ਕਰ ਦੇਣਾ ਫੋਨ।
ਬਾਈ ਛੇਤੀ ਭੇਜ ਦੇ ਤੂੰ।
ਚਾਚੀ, ਚਾਚੀ, ਪਾਣੀ ਦਾ ਗਲਾਸ ਲਿਆਈ ਚਾਚੀ, ਚਾਚੇ ਨੂੰ ਦਵਾਈ ਦੇ ਦਈਏ।
ਹਾਂ ਪੁੱਤ। ਲਿਆਉਣੀ ਆ। ਜੈ ਖਾਣੇ ਦਾ ਦੁੱਖ ਤਕਲੀਫ ਕਿਹੜਾ ਪੁੱਛ ਕੇ ਆਉਂਦਾ। ਸਿਆਣਿਆਂ ਨੇ ਸਹੀ ਕਿਹਾ, ਕਹਿੰਦੇ ਰੋਗ ਆਉਂਦਾ ਘੋੜੇ ਦੀ ਚਾਲ ਆ ਤੇ ਜਾਂਦਾ ਕੀੜੀ ਦੀ ਚਾਲ ਆ।
ਚਾਚਾ, ਅ, ਉੱਠ, ਦਵਾਈ ਪੀ ਲੈ।
ਆ ਚੰਦਰੇ ਰੋਗ ਨੇ ਤਾਂ ਖੂੰਜੇ ਲਾਤੇ ਸੱਚੀ। ਲੈ ਬਈ। ਕਿਵੇਂ ਹੋ ਹੁਣ, ਠੀਕ ਹੋ?
ਚੱਲ ਕੋਈ ਠੀਕ ਆ। ਲੈ ਚਾਚਾ ਪਾਣੀ, ਆਰਾਮ ਨਾਲ। ਚਾਚੀ, ਦਵਾਈ ਵੀ ਖਤਮ ਹੋਈ ਪਈ ਹੈ। ਚੱਲ ਕੋਈ ਨਾ, ਮੈਂ ਲੈ ਆਉਂਗਾ ਸ਼ਹਿਰ ਤੋਂ ਜਾ ਕੇ।
ਪੁੱਤ ਪੈਸੇ ਤਾਂ ਹੈ ਨਹੀਂਗੇ, ਹੁਣ ਦਵਾਈ ਕਾਹਦੀ ਲਿਆਏਂਗਾ ਤੂੰ?
ਕੋਈ ਨਾ ਚਾਚੀ, ਤੂੰ ਚਿੰਤਾ ਨਾ ਕਰ, ਮੇਰੇ ਲਵੇ ਹੈਗੇ ਪੈਸੇ, ਮੈਂ ਲੈ ਆਉਂਗਾ, ਕੋਈ ਚੱਕਰ।
ਚੱਲ ਚੰਗਾ ਪੁੱਤ, ਲਿਆਈ।
ਠੀਕ, ਲਿਆਉਣਾ।
ਕਿਵੇਂ ਆ ਪੁੱਤ, ਠੀਕ ਆ ਤੇਰਾ ਚਾਚਾ ਹੁਣ?
ਹਾਂ ਭਾਬੀ, ਹੁਣ ਤਾਂ ਠੀਕ, ਬਸ ਦਵਾਈ ਲੈਣ ਜਾਣਾ।
ਚੱਲ ਕੋਈ ਨਾ, ਲਿਆ ਦਵਾਈ। ਜੱਸੀ ਦੀਦੀ।
ਹਾਂ ਵੀਰਪਾਲ।
ਕਿਵੇਂ ਆ ਬਾਈ ਹੁਣ, ਠੀਕ ਆ?
ਠੀਕ ਆ ਭੈਣੇ, ਬਾਬਾ ਜੀ ਆ, ਬਸ ਦਵਾਈ ਜੀ ਦੇ ਕੇ ਹਟਿਆ ਹੁਣੀ।
ਸੁੱਤਾ ਪਿਆ ਮੈਨੂੰ ਲੱਗਦਾ, ਆਰਾਮ ਕਰਦਾ।
ਹਾਂ ਬਸ ਚੈਨ ਤਾਂ ਕਿਹੜਾ ਆਉਂਦਾ ਹੈ। ਹੂੰ, ਬਸ ਦਵਾਈ ਚ ਸੁਸਤੀ ਜੀ ਹੈਗੀ।
ਚੱਲ ਆ ਜਾ ਇੱਧਰ, ਦੋ ਮਿੰਟ ਬੈਠ ਕੇ ਗੱਲਾਂ ਬਾਤਾਂ ਮਾਰ ਲੈਂਦੇ ਆ। ਨਾ ਭੈਣੇ, ਕੀ ਹੋ ਗਿਆ ਸੀ ਦੀਦੀ ਵੀਰ ਜੀ ਨੂੰ?
ਹੋ
ਪਤਾ ਹੀ ਨਹੀਂ ਲੱਗਿਆ ਮੈਨੂੰ ਤਾਂ। ਅੱਜ ਵੀ ਉਹ ਮੁੰਡੇ ਨੇ ਦੱਸਿਆ ਵੀ ਐਂ ਕਰਕੇ ਅਟੈਕ ਆ ਗਿਆ ਸੀ। ਹੈ ਗੱਲ ਸਹੀ ਹੈ ਕਿਤੇ ਇਹ?
ਪਤਾ ਹੀ ਨਹੀਂ ਭੈਣੇ, ਵੀਰਪਾਲ ਚੰਗਾ ਭਲਾ ਆਇਆ ਖੇਤੋਂ, ਗੱਲਾਂ ਕਰਦਾ ਕਰਦਾ ਬਸ ਐਂ ਖੰਘ ਜੀ ਛਿੜੀ ਆ, ਉੱਥੇ ਡਿੱਗ ਪਿਆ। ਮੈਂ ਰਾਜੂ ਨੂੰ ਫੋਨ ਕਰਤਾ, ਉਹ ਕਹਿੰਦਾ ਇੱਥੇ ਤਾਂ ਭਾਈ ਇਹਦਾ ਇਲਾਜ ਨਹੀਂ ਹੈਗਾ, ਗਾਹਾਂ ਲੈ ਜਾਓ।
ਚਲ ਉਹਨੇ ਐਂਬੂਲੈਂਸ ਭੇਜਤੀ। ਹੁਣ ਸਾਡਾ ਭੈਣੇ ਲੱਖ ਡੇਢ ਲੱਖ ਰੁਪਏ ਉੱਥੇ ਲੱਗ ਗਿਆ, ਸਟੰਟ ਪਵਾਉਣਾ ਪਿਆ ਖੜੇ ਪੈਰ।
ਓਹੋ, ਮੈਂ ਤਾਂ ਬਾਹਲੀ ਮਾੜੀ ਗੱਲ ਹੋ ਗਈ। ਪੈਸੇ ਤਾਂ ਤੈਨੂੰ ਪਤਾ ਮਹਿੰਗਾਈ ਬਾਹਲੀ ਆ, ਲੱਗੋ ਲੱਗਾ ਬਣਦੇ ਹੈ ਨੀ। ਚੱਲ ਹੁਣ ਆਏ ਆ, ਤੇਰਾ ਤਾਂ ਮੁੰਡਾ ਭੇਜ ਦਿੰਦਾ ਉਹ ਭਾਈ ਬਾਹਰ ਗਿਆ ਗਾ।
ਨਹੀਂ ਕਿੱਥੇ ਭੈਣੇ, ਉਹਦਾ ਤਾਂ ਆਪ ਅੱਜ ਫੋਨ ਆਇਆ ਸੀਗਾ, ਕਹਿੰਦਾ ਇੱਥੇ ਕੰਮ ਬੰਦ ਹੋ ਗਿਆ, ਕੰਮ ਤੋਂ ਹਟਾਤਾ, ਮੈਨੂੰ ਹੋਰ ਪੈਸੇ ਭੇਜ ਦਿਓ। ਤੇ ਮੈਂ ਐਂ ਗੱਲ ਕਰਨ ਲੱਗ ਗਈ, ਪਤਾ ਨੀ ਤਾਂ ਭਾਈ ਕੋਈ ਟੈਨਸ਼ਨ ਟੁਨਸ਼ਨ ਹੀ ਲੈ ਗਿਆ, ਫਿਕਰ ਕਰ ਗਿਆ, ਪਤਾ ਨੀ ਕੀ ਗੱਲ ਆ। ਭੇਜਿਆ ਤਾਂ ਐਂ ਸੀਗਾ ਵੀ ਕੋਈ ਸੁੱਖ ਸਹਾਰਾ ਮਿਲੂਗਾ, ਪਰ ਉਹ ਤਾਂ ਹੁਣ ਆਪ ਸਾਥੋਂ ਪੈਸੇ ਮੰਗੀ ਜਾਂਦਾ ਗਾ।
ਓਹੋ, ਲੋੜਾ ਹੀ ਆਇਆ ਪਿਆ। ਆਪਾਂ ਕਹਿ ਦਿੰਦੇ ਆ ਬਾਹਰ ਭੇਜ ਦੋ, ਬਾਹਰ ਭੇਜ ਦੋ, ਬਾਹਰ ਕਿਹੜਾ ਕੰਮਕਾਰ ਮਿਲਦੇ ਆ? ਜਵਾਕ ਇੱਧਰੋਂ ਪੈਸੇ ਮੰਗਾ ਮੰਗਾ ਖਾਈ ਜਾਂਦੇ ਆ। ਚੱਲ ਕੋਈ ਨਾ ਭੈਣੇ, ਤੂੰ ਟੈਨਸ਼ਨ ਨਾ ਲੈ, ਜੇ ਕਿਸ ਚੀਜ਼ ਦੀ ਲੋੜ ਹੁੰਦੀ ਆ ਸਾਨੂੰ ਦੱਸ ਦਿਆ ਕਰ। ਨਾਲੇ ਮੇਰੀ ਗੱਲ ਸੁਣ, ਠੀਕ ਆ? ਜਿਹੜੇ ਉਹ ਜਵਾਕ ਨੇ ਨਾ ਵੱਡੇ ਵੀਰ ਜੀ ਦੇ, ਉਹ ਵੀ ਆਪਦੇ ਹੀ ਆ, ਉਹਨਾਂ ਨੂੰ ਗੋਡੀ ਲਾ ਲਾ, ਤੇਰੇ ਸਹਾਰਾ ਬਣ ਜਾਣਗੇ।
ਨਾ ਭੈਣੇ, ਐਵੇਂ ਤਾਂ ਆਖਿਆ ਵੀ ਨਹੀਂ ਜਾਂਦਾ। ਹੁਣ ਅਸੀਂ ਤਾਂ ਇੰਨੇ ਖੁੰਗਲ ਹੋਏ ਪਏ ਆ, ਸਾਡਾ ਤਾਂ ਇੰਨਾ ਪੈਸਾ ਲੱਗ ਗਿਆ, ਅਸੀਂ ਤਾਂ ਘਰ ਵੀ ਗਹਿਣੇ ਕਰਿਆ।
ਹੈਂ, ਘਰ ਗਹਿਣੇ ਕਰਤਾ?
ਤੇ ਹੋਰ ਭੈਣੇ, ਹੋਰ ਹੁਣ ਸਾਰੀ ਦਵਾਈ ਬੂਟੀ ਵਿਚਾਰਾ ਇਹ ਮੁੰਡਾ ਹੀ ਲਿਆਉਂਦਾ ਗਾ, ਉਹੀ ਦਵਾਉਂਦਾ, ਸਾਡੇ ਕੋਲੇ ਕੀ ਆ।
ਚੱਲ ਕੋਈ ਨਾ, ਕੋਈ ਨਾ, ਪਰਮਾਤਮਾ ਦੇ ਘਰ ਦੇਰ ਆ ਹੈਂ, ਤੇ ਕੋਈ ਗੱਲ ਨੀ, ਟੈਨਸ਼ਨ ਨਾ ਲੈ। ਕੋਈ ਗੱਲ ਨੀ, ਜੇ ਕਿਤੇ ਲੋੜ ਆ ਮੈਨੂੰ ਦੱਸ ਦੀ, ਭੈਣ ਭਾਈ ਹੀ ਕੰਮ ਆਉਂਦੇ ਹੁੰਦੇ ਆ, ਆਸ ਗੁਆਂਢ ਹੀ ਕੰਮ ਆਉਂਦਾ ਹੁੰਦਾ।
ਨਾਲੇ ਵੀਰਪਾਲ, ਤੁਸੀਂ ਤਾਂ ਸਬਜ਼ੀ ਭਾਜੀ ਬੀਜਦੇ ਹੋ ਭੈਣੇ, ਕੋਈ ਸਬਜ਼ੀ ਭਾਜੀ ਦੇ ਦਿਆ ਕਰ, ਇੰਨਾ ਹੱਥ ਤੰਗ ਹੋ ਰਿਹਾ, ਇੱਕ ਟਾਈਮ ਚਟਣੀ ਨੂੰ ਵੀ ਨਹੀਂ ਹੁੰਦਾ ਕੁਛ।
ਕੋਈ ਗੱਲ ਨੀ, ਫਿਰ ਕੀ ਹੋ ਗਿਆ? ਤੈਨੂੰ ਮੈਂ ਤਾਂ ਉਦਣ ਵੀ ਕਿਹਾ ਸੀ ਵੀ ਲੈ ਲਾ, ਬਾਅਦ ਚ ਮੈਨੂੰ ਲੱਗਿਆ ਵੀ ਤੁਸੀਂ ਭਾਈ ਪਸੰਦ ਨਹੀਂ ਕਰਦੇ, ਨਹੀਂ ਖਾਂਦੇ ਹੋਣੇ। ਸਬਜ਼ੀ ਤਾਂ ਸਾਡੇ ਆਮ ਆ, ਕੱਦੂ ਤੋਰੀਆਂ ਅਸੀਂ ਤਾਂ ਖਾਂਦੇ ਹੀ ਨਹੀਂ ਹੈਗੇ, ਕਈ ਵਾਰ ਤਾਂ ਅਸੀਂ ਤਾਂ ਡੰਗਰਾਂ ਨੂੰ ਪਾਉਂਦੇ ਆ।
ਨਾ ਨਾ ਭੈਣੇ, ਢਿੱਡ ਹੀ ਭਰਨਾ ਭੈਣੇ, ਹੈਂ ਹੁਣ ਇੰਨੀ ਤੰਗੀ ਆ ਰਹੀ ਆ, ਇੰਨਾ ਚਿਰ ਔਖਾ ਹੁੰਦਾ, ਘਰ ਵੀ ਦੇਖ ਲਾ।
ਚੱਲ ਕੋਈ ਨਾ, ਫਿਕਰ ਨਾ ਕਰ, ਆ ਤੇਰੀ ਛੋਟੀ ਭੈਣ ਬੈਠੀ ਆ, ਜਿੰਨੇ ਜੋਗਰੇ ਹੈਗੇ ਆ ਤੇਰਾ ਸਹਾਰਾ ਲਾਵਾਂਗੇ, ਟੈਨਸ਼ਨ ਨਾ ਲੈ। ਨਾਲੇ ਇੱਕ ਗੱਲ ਹੋਰ, ਜੇ ਘਰ ਗਹਿਣੇ ਆ ਫਿਰ ਤੁਸੀਂ ਕਿੱਥੇ ਕਿਰਾਇਆਂ ਤੇ ਜਾਓਗੇ ਕੁੜੇ?
ਫਿਰ ਭੈਣੇ ਕੀ ਕਰੀਏ, ਮਜਬੂਰੀ ਆ ਹੁਣ।
ਪਰ ਮੈਂ ਤੈਨੂੰ ਇੱਕ ਸਲਾਹ ਤਾਂ ਦੇ ਦਿੰਨੀ ਆ, ਗੁੱਸਾ ਤਾਂ ਮੇਰੀ ਗੱਲ ਦਾ ਕਰੀ ਨਾ।
ਨਾ ਕੋਈ ਨੀ ਵੀਰਪਾਲ, ਦੱਸ ਭੈਣੇ, ਤੂੰ ਕਿਹੜਾ ਮੇਰਾ ਮਾੜਾ ਸੋਚੇਂਗੀ।
ਜਿਹੜਾ ਆਪਣੇ ਪਿੰਡਾਂ ਕਲੀਏ ਵੀਰ ਜੀ ਦਾ ਘਰ ਪਿਆ ਸੀਗਾ, ਕੀ ਹੋਇਆ ਜੇ ਉੱਥੇ ਆਪਾਂ ਬਿਠਾ ਰੱਖਿਆ ਹੈ ਤੇ ਤੁਸੀਂ ਉੱਥੇ ਜਾ ਕੇ ਬਹਿ ਜਾਓ, ਕਿਰਾਏ ਤੋਂ ਬਚ ਜਾਓਗੇ, ਮੇਰੀ ਗੱਲ ਮੰਨੇ ਤਾਂ।
ਗੱਲ ਤਾਂ ਤੇਰੀ ਠੀਕ ਆ ਵੀਰਪਾਲ, ਲੈ ਅਸੀਂ ਉਹ ਹੀ ਕਿਸੇ ਨੂੰ ਸਮਾ ਰੱਖਿਆ ਫਰੀ ਫੰਡ 'ਚ ਹੀ, ਤੇ ਅਸੀਂ ਕਿਰਾਏ ਦਿੰਦੇ ਫਿਰਾਂਗੇ।
ਹਾਂ, ਕੀ ਹੋਇਆ ਜੇ ਕੱਚਾ ਗਾ ਹੈ, ਅਕਸਰ ਨੂੰ ਕਿਰਾਏ ਤੋਂ ਤਾਂ ਬਚਦੇ ਹੋ ਜਾਓਗੇ, ਵਧੀਆ ਰਹੇਗੀ। ਬਾਕੀ ਭਾਈ ਤੇਰੀ ਮਰਜ਼ੀ ਆ, ਫੇਰ ਕਹੇਂਗੀ ਪਤਾ ਨਹੀਂ ਮੈਂ ਗੱਲਾਂ ਚੁਗਲੀਆਂ ਕਰਦੀ ਆਂ। ਅੱਜ ਕੱਲ ਤਾਂ ਜ਼ਮਾਨਾ ਨਹੀਂ ਹੈਗਾ ਭਲਾਈ ਦਾ।
ਨਾ ਭੈਣੇ, ਤੂੰ ਤਾਂ ਮੇਰੀ ਭੈਣਾਂ ਵਰਗੀ ਆ, ਭੈਣਾਂ ਤੋਂ ਵੀ ਵੱਧ ਆ। ਗੱਲ ਤੇਰੀ ਜਮਾ ਠੀਕ ਆ, ਅਸੀਂ ਤਾਂ ਹੁਣ ਉੱਥੇ ਹੀ ਵਗ ਜਾਂਗੇ।
ਚੱਲ ਕੋਈ ਨਾ, ਚੰਗਾ ਗੌਰ ਕਰੀ ਮੇਰੀ ਗੱਲਾਂ ਤੇ, ਬਾਕੀ ਦੇਖ ਲਈ ਭਾਈ ਜਿਵੇਂ ਤੈਨੂੰ ਚੰਗਾ ਲੱਗਦਾ। ਬਾਕੀ ਦੀਪ ਠੀਕ ਆ?
ਠੀਕ ਆ ਭੈਣੇ, ਬਸ ਵਧੀਆ।
ਚੱਲ ਕੋਈ ਨਾ, ਉਹਨੂੰ ਬੁਲਾ ਲਈ, ਇੰਨੇ ਨਾਲ ਤੇਰਾ ਸਹਾਰਾ ਬਣ ਜੂ, ਦੁੱਖ ਸੁੱਖ 'ਚ ਸਾਥ ਦਿੰਦੀ ਆ ਤੇਰਾ ਵਿਚਾਰੀ ਉਹ।
ਗੱਲ ਤਾਂ ਵੀਰਪਾਲ ਦੀ ਠੀਕ ਆ, ਕਿੱਥੋਂ ਕਿਰਾਏ ਭਾੜੇ ਭਰਦੇ ਫਿਰਾਂਗੇ, ਦਵਾਈਆਂ ਨੀ ਲੋਟ ਆਉਂਦੀਆਂ, ਆਪਦੇ ਉਸੇ ਘਰ 'ਚ ਹੀ ਵਗ ਜਾਈਏ, ਆਪਦੀ ਛੱਤ ਤਾਂ ਆਪਦੀ ਹੀ ਹੁੰਦੀ ਹੈ।
ਲੈ ਕਿੰਨਾ ਕੁਛ ਚੇਂਜ ਹੋ ਗਿਆ ਪਿੰਡ 'ਚ, ਕਿੰਨੀਆਂ ਯਾਦਾਂ ਜੁੜੀਆਂ ਨੇ ਮੇਰੀਆਂ ਇਸ ਘਰ ਨਾਲ। ਸਾਡੇ ਦੋਵੇਂ ਭੈਣ ਭਰਾਵਾਂ ਦੀਆਂ ਬਚਪਨ ਦੀਆਂ ਖੇਡਾਂ, ਮੇਰੀਆਂ ਸਹੇਲੀਆਂ, ਮੇਰੇ ਮਾਂ ਪਿਓ ਨਾਲ ਮੇਰੀਆਂ ਕਿੰਨੀਆਂ ਯਾਦਾਂ ਜੁੜੀਆਂ ਨੇ। ਚਲ ਅੱਜ ਅੱਜ ਨਾ ਕੋਈ ਨਾ ਕੋਈ ਤਾਂ ਮੈਨੂੰ ਮਿਲੂਗਾ ਹੀ। ਵੀਰੇ ਸਤਿ ਸ਼੍ਰੀ ਅਕਾਲ।
ਲੈ ਮੇਰੀ ਭੈਣ ਤੁਰੀ ਆਉਂਦੀ ਆ।
ਹੋਰ ਠੀਕ ਹੋ ਵੀਰੇ?
ਆ ਗਈ ਭੈਣੇ ਤੂੰ?
ਹਾਂ ਵੀਰੇ ਆ ਗਈ।
ਚੱਲ ਆ ਜਾ ਘਰੇ ਆ ਜਾ, ਚਾਹ ਪਾਣੀ ਲੈ ਮੈਨੂੰ ਫੜਾ ਦੇ।
ਲਓ। ਚਾਚਾ ਠੀਕ ਹੈ ਵੀਰੇ?
ਬਸ ਭੈਣੇ ਠੀਕ ਹੀ ਆ ਚਾਚਾ ਵੀ।
ਹਾਂ, ਕੌਣ ਬੋਲਦਾ ਜੀ ਆਉਂਦਾ? ਲੈ ਇਹ ਤਾਂ ਦੀਪ ਆਉਂਦੀ ਹੈ ਮੇਰੀ ਧੀ। ਨੀ ਮਾਂ ਸਦਕੇ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ। ਹੋਰ ਪੁੱਤ ਠੀਕ ਆ?
ਹਾਂਜੀ ਠੀਕ ਆ, ਤੁਸੀਂ ਠੀਕ ਹੋ ਜੀ?
ਹਾਂ ਠੀਕ ਆ, ਵਧੀਆ। ਲੈ ਬਹਿ ਜਾ।
ਚਾਚਾ ਚਾਚਾ ਠੀਕ ਹੈ ਜੀ?
ਬਸ ਠੀਕ ਆ ਪੁੱਤ, ਦਵਾਈ ਬੂਟੀ ਚੱਲਦੀ ਰਹਿੰਦੀ ਆ।
ਕਿਵੇਂ ਕੀ ਹੋ ਗਿਆ ਸੀਗਾ ਜੀ ਚਾਚਾ ਜੀ ਨੂੰ?
ਬਸ ਪੁੱਤ ਇੱਕ ਦਿਨ ਖੇਤੋਂ ਆਇਆ, ਬਸ ਖੰਘ ਕੇ ਐਂ ਡਿੱਗ ਪਿਆ। ਡਾਕਟਰ ਨੂੰ ਬੁਲਾ ਲਿਆ ਪਿੰਡ ਵਾਲੇ ਨੂੰ, ਉਹ ਕਹਿੰਦਾ ਅਟੈਕ ਆਇਆਗਾ।
ਮੈਨੂੰ ਤਾਂ ਵੀਰੇ ਨੇ ਫੋਨ ਕਰਕੇ ਦੱਸਿਆ ਸੀ ਵੀ ਚਾਚਾ ਠੀਕ ਨਹੀਂ, ਤੁਸੀਂ ਤਾਂ ਮੈਨੂੰ ਫੋਨ ਕਰਨਾ ਵੀ ਨਹੀਂ ਜ਼ਰੂਰੀ ਸਮਝੇ ਚਾਚੀ।
ਤੈਨੂੰ ਪੁੱਤ ਕੀ ਫੋਨ ਕਰਦੀ, ਨਾਲੇ ਮੈਂ ਕਿਹੜਾ ਤੇਰੇ ਨਾਲ ਘੱਟ ਕੀਤੀਆਂ, ਕਿਹੜੇ ਮੂੰਹ ਫੋਨ ਕਰਦੀ ਮੈਂ ਤੈਨੂੰ।
ਮੇਰੀ ਕਿਸਮਤ ਦੀਆਂ ਮੇਰੇ ਨਾਲ ਸੀ ਚਾਚੀ, ਕੋਈ ਨਾ ਫੇਰ ਕੀ ਹੋ ਗਿਆ ਜੇ ਤੁਸੀਂ ਮੈਨੂੰ ਕੁਝ ਕਹਿਤਾ।
ਇਹ ਤਾਂ ਪੁੱਤ ਕਿਸਮਤ ਦੀ ਨੇ। ਚੱਲ ਪੁੱਤ ਤੂੰ ਆਪਦੇ ਚਾਚੇ ਕੋਲੇ ਬੈਠ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਨਾ ਕੋਈ ਨਾ ਚਾਚੀ, ਚਾਹ ਦੀ ਤਾਂ ਕੋਈ ਲੋੜ ਨਹੀਂ, ਚਲੋ ਮੈਂ ਦੇਖਦੀ ਹਾਂ ਚਾਚਾ ਜੀ।
ਚੱਲ ਕੋਈ ਨਾ ਪੁੱਤ, ਪੀ ਲਈ ਘੁੱਟ, ਬਣਾ ਦਿੰਨੀ ਆ।
ਚਾਚਾ ਜੀ ਸਤਿ ਸ਼੍ਰੀ ਅਕਾਲ। ਚਾਚਾ ਜੀ, ਚਾਚਾ ਜੀ, ਚਾਚੀ ਚਾਚਾ ਜੀ ਕੁਝ ਬੋਲਦੇ ਕਿਉਂ ਨਹੀਂ?
ਪੁੱਤ ਤੇਰੇ ਚਾਚੇ ਨੇ ਕਿਹੜਾ ਬੋਲਣਾ, ਕਰ ਲੈਣ ਦੇ ਆਰਾਮ। ਅੱਜ ਆਪਾਂ ਉੱਥੇ ਬਹਿ ਕੇ ਕਰਦੇ ਆਂ ਦੁੱਖ ਸੁੱਖ।
ਤੁਸੀਂ ਮੈਨੂੰ ਦੱਸਿਆ ਹੀ ਨਹੀਂ ਇੰਨੀ ਤਬੀਅਤ ਖਰਾਬ ਹੋਈ ਪਈ ਹੈ ਚਾਚੇ ਦੀ।
ਬਸ ਪੁੱਤ ਕੀ ਦੱਸਦੀ, ਤੇਰਾ ਚਾਚਾ ਤਾਂ ਬਸ ਹੁਣ ਇੱਕ ਤਰ੍ਹਾਂ ਦੀ ਜਿਉਂਦੀ ਲਾਸ਼ ਹੀ ਹੈ, ਤਾਂ ਮੇਰੇ ਨਾਲ ਵੀ ਕੋਈ ਗੱਲ ਨਹੀਂ ਕਰਦਾ।
ਤੇ ਵੱਡੇ ਵੀਰੇ ਨੇ ਫੋਨ ਨਹੀਂ ਕੀਤਾ ਤੁਹਾਨੂੰ ਹੁਣ?
ਕਿੱਥੇ, ਪਹਿਲਾਂ ਤਾਂ ਸਾਥੋਂ ਪੈਸੇ ਮੰਗਵਾਈ ਗਿਆ, ਤੇ ਹੁਣ ਜਦੋਂ ਦਾ ਤੇਰਾ ਚਾਚਾ ਮੰਜੇ 'ਚ ਪਿਆ, ਅਸੀਂ ਪੈਸਿਆਂ ਨੂੰ ਆਖਿਆ ਕੋਰਾ ਜਵਾਬ ਦੇ ਗਿਆ, ਫੋਨ ਵੀ ਨੀ ਚੱਕਦਾ ਹੁਣ ਸਾਡਾ।
ਚਲ ਕੋਈ ਨਾ, ਵੀਰਾ ਲਾਈ ਜਾਂਦਾ ਤੁਹਾਡੇ ਤੇ ਜਿੰਨੀ ਉਹਦੀ ਵਾਅਦਾ ਲੱਗਦੀ ਆ।
ਇਹ ਤਾਂ ਭਾਈ ਬਥੇਰਾ ਕਰਦਾ, ਗੋਪੀ ਦਾ ਵਿਚਾਰਾ ਦਵਾਈ ਬੂਟੀ ਸਾਰੀ ਆਪ ਲਿਆ ਕੇ ਦਿੰਦਾ ਉਹਦੇ ਚਾਚੇ ਨੂੰ।
ਕੋਈ ਨਾ ਚਾਚੀ, ਮੈਂ ਥੋੜੇ ਜਿਹੇ ਪੈਸੇ ਲੈ ਕੇ ਆਈ ਸੀ, ਆਲੋ ਤੁਸੀਂ ਚਾਚੇ ਦੀ ਦਵਾਈ ਬੂਟੀ ਵਧੀਆ ਲੈ ਲਿਓ।
ਚੱਲ ਕੋਈ ਨਾ ਪੁੱਤ, ਤੂੰ ਕਾਹਨੂੰ ਖੇਚਲ ਕਰਨੀ ਸੀ, ਨਾਲੇ ਮੈਂ ਕਿਹੜਾ ਤੁਹਾਡੇ ਨਾਲ ਘੱਟ ਕੀਤੀਆਂ ਨੇ। ਸੱਚੀ ਬਹੁਤ ਮਾੜਾ ਸਲੂਕ ਕੀਤਾ ਮੈਂ ਤੁਹਾਡੇ ਨਾਲ।
ਕੋਈ ਨਾ ਫਿਕਰ ਨਾ ਕਰੋ ਤੁਸੀਂ, ਸਾਰਾ ਕੁਝ ਠੀਕ ਹੋ ਜਾਊਗਾ ਚਾਚੀ, ਰੋਵੋ ਨਾ ਤੁਸੀਂ,
ਚੱਲ ਕੋਈ ਨਾ ਚਾਚੀ, ਤੂੰ ਰੋ ਨਾ, ਮੈਂ ਤੇਰੀਆਂ ਅੱਖਾਂ 'ਚ ਹੰਝੂ ਨਹੀਂ ਦੇਖ ਸਕਦਾ ਚਾਚੀ।
ਚੁੱਪ ਹੋ ਜਾਓ।
ਪੁੱਤ, ਮੈਨੂੰ ਪੈਸੇ ਦਾ ਹੰਕਾਰ ਹੋ ਗਿਆ ਸੀ। ਸਿਆਣਿਆਂ ਨੇ ਸੱਚ ਹੀ ਕਿਹਾ, ਕਹਿੰਦੇ ਪੈਸਾ ਬੰਦੇ ਦੀ ਮੱਤ ਮਾਰ ਦਿੰਦਾ, ਤੇ ਮੇਰੇ ਵੀ ਕਿਸੇ ਟਾਈਮ ਮੱਤ ਮਾਰੇ ਗਈ ਸੀ। ਮੈਂ ਤੁਹਾਨੂੰ ਦੋਨਾਂ ਨੂੰ ਇੱਕ ਦਿਨ ਵੀ ਸੁੱਖ ਦਾ ਨਹੀਂ ਕੱਟਣ ਦਿੱਤਾ।
ਚੱਲ ਕੋਈ ਨਾ ਚਾਚੀ।
ਅੱਜ ਮੇਰੀ ਆਪਦੀ ਔਲਾਦ ਨਹੀਂ ਕੰਮ ਆਈ ਤੇ ਤੁਸੀਂ ਮੇਰੇ ਦੁੱਖ ਸੁੱਖ ਨੂੰ ਸਮਝਦੇ ਹੋ ਤੇ ਮੇਰੇ ਨਾਲ ਖੜੇ ਹੋ।